ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਸੰਤਾਂ ਵਾਲੀ ਅਤੇ ਪਿੰਡ ਮਮੇਰਾਂ ਦੇ ਸਹਿਯੋਗ ਨਾਲ ਪਿਛਲੇ ਤਿੰਨ ਐਤਵਾਰਾਂ ਤੋਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇਰਾਂ ਵਿਖੇ ਸੰਤ ਬਾਬਾ ਆਤਮਾ ਸਿੰਘ ਜੀ ਦੇ ਵਿਸ਼ੇਸ਼ ਸਹਿਯੋਗ ਨਾਲ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Singh News Haryana. ਦੋਸਤੋ, ਇਸ ਵਕਤ ਆਪਾਂ ਪਹੁੰਚੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇਰਾ ਰੋਡ ਵਿਖੇ। ਤਾਂ ਦੋਸਤੋ, ਸਾਡਾ ਇੱਥੇ ਪਹੁੰਚਣ ਦਾ ਮੇਨ ਕਾਰਨ ਹੈ, ਸਾਡੇ ਪਿੱਛੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਮੇਰੇ ਕੈਮਰਾਮੈਨ ਦੇ ਵੱਲੋਂ ਕਿ ਇੱਥੇ ਜਿਹੜਾ ਦਸਤਾਰ ਸਿਖਲਾਈ ਕੈਂਪ ਹੈ, ਕਾਫੀ ਦਿਨਾਂ ਤੋਂ ਲੈ ਕਰਕੇ ਉਹ ਚੱਲ ਰਿਹਾ ਹੈ ਤੇ ਅਗਲੀ ਐਤਵਾਰ ਨੂੰ ਸਤਾਰਾਂ ਤਰੀਕ ਦੇ ਦਿਨ, ਜਿਹੜਾ ਸਤਾਰਾਂ ਅਗਸਤ ਦੇ ਦਿਨ ਜਿਹੜਾ ਦਸਤਾਰ ਮੁਕਾਬਲਾ ਹੋਣਾ ਹੈ, ਉਹਦੇ 'ਚ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਵੀ ਪਹੁੰਚ ਰਹੇ ਹਨ ਤੇ ਹੋਰ ਵੀ ਜਿਹੜੇ ਸਿੱਖ ਬੱਚੇ ਪਹੁੰਚਣ। ਸਾਡੇ ਨਾਲ ਤੁਸੀਂ ਜੁੜੇ ਰਹੋ, ਆਪਾਂ ਜਿਹੜੇ ਸੇਵਾਦਾਰ ਹਨ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਬਾਬਾ ਜੀ, ਅੱਜ ਅ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਖੜੇ ਹਾਂ ਆਪਾਂ ਸਾਰੇ, ਤਾਂ ਮੁੱਖ ਮਕਸਦ ਕੀ ਸੀ ਅੱਜ ਦਸਤਾਰਬੰਦੀ ਵੀ ਹੋ ਰਹੀ ਇੱਥੇ?
ਮੇਨ ਮਕਸਦ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਸੰਤਾਂ ਵਾਲੀ ਅਤੇ ਪਿੰਡ ਮਮੇਰਾਂ ਦੇ ਸਹਿਯੋਗ ਨਾਲ ਪਿਛਲੇ ਤਿੰਨ ਐਤਵਾਰਾਂ ਤੋਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇਰਾਂ ਵਿਖੇ ਸੰਤ ਬਾਬਾ ਆਤਮਾ ਸਿੰਘ ਜੀ ਦੇ ਵਿਸ਼ੇਸ਼ ਸਹਿਯੋਗ ਨਾਲ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ, ਜਿਹਦੇ ਅੰਦਰ ਪਿਛਲੇ ਹਫਤੇ ਵੀ ਕਰੀਬ ਪੰਜਾਹ ਬੱਚੇ ਦਸਤਾਰਾਂ ਸਿੱਖ ਰਹੇ ਸਨ, ਅੱਜ ਵੀ ਨੇ ਜਿਹੜਾ ਉਹ ਦਸਤਾਰਾਂ ਸਿੱਖ ਰਹੇ ਨੇ। ਇਹਦਾ ਮੇਨ ਮਕਸਦ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੈ। ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ, ਜਦੋਂ ਸੀਸ ਧੜ ਨਾਲੋਂ ਵੱਖ ਹੋਇਆ ਤੇ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਲੈ ਕੇ ਗਏ। ਅਸੀਂ ਉਸ ਕੌਮ ਦੇ ਵਾਰਸਾਂ, ਆਪਣੇ ਇਤਿਹਾਸ ਨੂੰ ਸਾਂਭ ਰਹੇ ਹਾਂ, ਵਿਰਸਾ ਸੰਭਾਲ ਰਹੇ ਹਾਂ। ਅੱਜ ਦਸਤਾਰ ਕੈਂਪ ਦਾ ਜਿਹੜਾ ਉਹ ਅਗਲਾ ਐਤਵਾਰ ਹੈ ਜਿਹੜੀ ਉਹਦੀ ਸਮਾਪਤੀ ਹੋਏਗੀ। ਉਸ ਦਿਨ ਵਿਸ਼ੇਸ਼ ਤੌਰ ਤੇ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਉਚੇਚੇ ਤੌਰ ਤੇ ਸਿੱਖ ਸੰਗਤਾਂ ਨਾਲ ਪੁੱਜਣਗੇ। ਉੱਥੇ ਨਾਲ ਹੀ ਸਿੱਖ ਮਿਸ਼ਨ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਚਾਰਜ ਭਾਈ ਸੁਖਵਿੰਦਰ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੇ ਨੇ। ਉਹਦੇ ਨਾਲ ਹੀ ਇਲਾਕਾ ਨਿਵਾਸੀ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਉਹ ਸਾਨੂੰ ਮਿਲ ਰਿਹਾ ਹੈ। ਨਾਲ ਹੀ ਇੱਕ ਬੇਨਤੀ ਇਹ ਕਰਾਂਗੇ ਕਿ ਉਸ ਅਗਲੇ ਐਤਵਾਰ ਮਿਤੀ ਸਤਾਰਾਂ ਅਗਸਤ ਨੂੰ ਵੱਧ ਤੋਂ ਵੱਧ ਬੱਚੇ ਨੇ ਜਿਹੜਾ ਉਹ ਇਸ ਕੰਪੀਟੀਸ਼ਨ ਦੇ ਅੰਦਰ ਭਾਗ ਲੈਣ, ਕਿਉਂਕਿ ਸਾਡਾ ਜਿਹੜਾ ਮੇਨ ਮਨੋਰਥ ਹੈ ਉਹ ਆਪਣੀ ਸਿੱਖੀ ਦੇ ਪ੍ਰਤੀ ਸਮਰਪਿਤ ਹੋਣਾ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸਾਬਤ ਸੂਰਤ ਦਸਤਾਰ ਸਿਰਾ। ਮਹਾਰਾਜ ਸਾਹਿਬ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ, ਅਸੀਂ ਉਹਨਾਂ ਬੋਲਾਂ ਨੂੰ ਅੱਗੇ ਪੁਗਾਉਂਦੇ ਹੋਏ ਇਹ ਦਸਤਾਰ ਸਿਖਲਾਈ ਕੈਂਪ ਜਿਹੜਾ ਆਯੋਜਨ ਕਰ ਰਹੇ ਆ।
ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ ਔਰ ਜਿਵੇਂ ਅਸੀਂ ਰਾਬਤਾ ਕਰ ਰਹੇ ਹਾਂ ਸੰਗਤਾਂ ਨਾਲ, ਸੰਗਤਾਂ ਦਾ ਬਹੁਤ ਉਤਸ਼ਾਹ ਆ ਇਸ ਪ੍ਰਤੀ ਕਿ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਨ ਨੂੰ ਸ- ਸਮਰਪਿਤ ਵੀ ਲੋਕ ਬਹੁਤ ਵੱਡਾ ਹੁੰਗਾਰਾ ਭਰ ਰਹੇ ਆ। ਔਰ ਇਸ ਗੱਲ ਦੀ ਵੀ ਬਹੁਤ ਵਧਾਈ ਦੇ ਪਾਤਰ ਆ ਮਨਜੀਤ ਸਿੰਘ ਜੀ ਵਿਦਿਆਰਥੀ, ਜਿਹੜੇ ਸਾਨੂੰ ਕੌਮ ਨੂੰ ਸਾਡੀ ਨੂੰ ਸੇਧ ਦੇਣ ਆ ਰਹੇ ਆ ਅਗਲੇ ਐਤਵਾਰ ਸਤਾਰਾਂ ਸਤੰਬਰ ਨੂੰ। ਔਰ ਬੜੀ ਕਿਰਪਾ ਗੁਰੂ ਦੀ, ਇਲਾਕੇ ਦੀ ਬਹੁਤ ਵੱਡੀ ਮੰਗ ਸੀ ਔਰ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਸੰਗਤ ਦੀ ਨੂੰ, ਔਰ ਇੱਥੇ ਸੰਗਤਾਂ ਦੇ ਰੂਬਰੂ ਹੋਣਗੇ ਤੇ ਵਿੱਚ ਦਸਤਾਰ ਤੇ ਅੱਖਾਂ ਦਾ ਕੈਂਪ ਵੀ ਭਾਈ ਮਲਕੀਤ ਸਿੰਘ ਦਾ ਸ਼ਲਾਘਾਯੋਗ ਕਦਮ ਉਹਨਾਂ ਦੇ ਟਰਸਟ ਦਾ, ਅਸੀਂ ਉਹਨਾਂ ਦਾ ਭਾਰੀ ਸਹਿਯੋਗ ਦੇ ਰਹੇ ਹਾਂ ਇਸ ਬਾਬਤ ਵੀ ਉਹਨਾਂ ਨੇ ਜਿਹੜਾ ਕਦਮ ਚੁੱਕਿਆ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਸਕੀਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਦੇ ਜੋ ਸਮੁੱਚੀ ਸਾਧ ਸੰਗਤ ਜੀ ਦਾ ਧੰਨਵਾਦ ਕਰਦੇ। ਪਿਛਲੀ ਵਾਰੀ ਵੀ ਪੱਗਾਂ ਦੇ ਸਹਿਯੋਗ ਦਿੱਤਾ, ਐਤਕੀ ਵੀ ਸਹਿਯੋਗ ਦਿੱਤਾ। ਇਹ ਲਗਭਗ ਪੱਚੀ ਤੀਹ ਪਿੰਡਾਂ ਦੇ ਵਿੱਚ ਕੈਂਪ ਲਵਾ ਚੁੱਕੇ ਆ ਪਹਿਲੋਂ। ਉਹਨਾਂ ਦਾ ਜਿੰਨਾ ਸਾਰੇ ਹੀ ਦੂਰੋਂ ਦੂਰ ਨੇੜੋਂ ਬੱਚੇ ਪਹੁੰਚਣਗੇ, ਐਸ ਐਤਵਾਰ ਵੀ ਪਹੁੰਚੇ, ਅਗਲੇ ਐਤਵਾਰ ਵੀ ਪਹੁੰਚਣਗੇ, ਉਹਨਾਂ ਦਾ ਕੰਪੀਟੀਸ਼ਨ ਰੱਖਿਆ ਜਾਏਗਾ। ਜਿਸ ਤਰ੍ਹਾਂ ਵੀ ਕੋਈ ਬੱਚਾ ਪ੍ਰਾਪਤ ਕਰਦਾ, ਛੋਟੇ ਛੋਟੇ ਖੇਡਾਂ ਵੀ ਕਰਾਈਆਂ ਜਾਣਗੀਆਂ, ਜਿਵੇਂ ਕਿ ਬੱਚਿਆਂ ਦੇ ਟੋਜਨ ਪਾਉਣੇ ਜਾਂ ਟਰੈਕਟਰਾਂ ਦੇ ਟੋਜਨ ਪੈ ਜਾਂਦੇ, ਇਸ ਤਰ੍ਹਾਂ ਹੋਰ ਛੋਟੇ ਛੋਟੇ ਖੇਡਾਂ ਕਰਵਾਈਆਂ ਜਾਣਗੀਆਂ। ਸਮੁੱਚੇ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਬਾਬਾ ਦੀਪ ਸਿੰਘ ਦੇ ਸਹਿਯੋਗ ਦੇ ਨਾਲ ਹੀ ਸਾਰਾ, ਬਾਬਾ ਜੀ ਦੇ ਨਾਲ ਸਹਿਯੋਗ ਦੇ ਨਾਲ, ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਪ੍ਰੋਗਰਾਮ ਸਾਰਾ ਕੁ ਹੋ ਰਿਹਾ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।